ਸੋ EMC hospital Batala ਦੇ ਵਿੱਚ ਬੜੀਆਂ ਵਧੀਆ ਸੇਵਾਵਾਂ ਦੇ ਰਿਹਾ ਤੇ ਅੱਜ ਉਹਨਾਂ ਕੋਲ ਕਿਡਨੀ ਅਤੇ ਪਿਸ਼ਾਬ ਦੇ ਰੋਗਾਂ ਦੇ ਮਾਹਿਰ ਡਾਕਟਰ ਪਹੁੰਚੇ ਨੇ, ਮਨੀਸ਼ ਗਰਗ ਜੀ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਤੇ ਕਿਉਂ ਇਹੋ ਜਿਹੀਆਂ ਪ੍ਰੋਬਲਮ ਆਉਂਦੀਆਂ ਨੇ, ਕਿੱਦਾਂ ਦੇ ਆਪਰੇਟ ਹੁੰਦੇ ਨੇ ਤੇ ਕਿੱਦਾਂ ਚੀਰਾ ਪਹਿਲਾਂ ਲੱਗਦਾ ਸੀਗਾ, ਉਦੋਂ ਤੋਂ ਪਰਹੇਜ਼ ਕਰਕੇ ਤੇ ਹੁਣ ਜਿਹੜਾ ਹੈ ਚੀਰੇ ਤੋਂ ਰਹਿਤ ਜਿਹੜਾ ਹੈ ਆਪਰੇਟ ਹੁੰਦਾ। ਆਪਾਂ ਗੱਲਬਾਤ ਕਰਦੇ ਹਾਂ ਮਨੀਸ਼ ਗਰਗ ਜੀ। ਸੋ ਨਮਸਕਾਰ ਸਰ।
ਹਾਂਜੀ, ਨਮਸਕਾਰ। ਮਨੀਸ਼ ਗਰਗ ਹੈ ਜੀ। ਤੇ ਮੈਂ ਯੂਰੋਲੋਜਿਸਟ ਹੂੰ। I am a specialist of the kidney and the urine problems. ਤੇ ਮੈਂ ਇੱਥੇ EMC ਹੁਣ ਜੁਆਇਨ ਕੀਤਾ ਹੈ। ਤੇ ਹੁਣ ਸਾਡੇ ਕੋਲ ਸਾਰੀ ਯੂਰੋਲੋਜੀ ਦੀਆਂ ਸਾਰੀ ਫੈਸਿਲਿਟੀਜ਼ EMC hospital Batala ਵਿੱਚ ਅਵੇਲੇਬਲ ਹੈ। ਤੇ ਅਸੀਂ ਸਾਰੀ ਐਡਵਾਂਸ ਸਰਜਰੀਜ਼ ਵਗੈਰਾ ਸਭ ਕੁਝ ਇੱਥੇ ਇਨ ਹਾਊਸ ਅਵੇਲੇਬਲ ਹੈ। ਪੇਸ਼ੈਂਟਸ ਨੂੰ, ਇੱਥੇ ਦੇ ਪੇਸ਼ੈਂਟਸ ਨੂੰ, ਸ਼ਹਿਰ ਦੇ ਪੇਸ਼ੈਂਟਸ ਨੂੰ ਹੋਰ ਅੰਮ੍ਰਿਤਸਰ, ਜਲੰਧਰ ਜਾਂ ਹੋਰ ਕਿਤੇ ਜਾਣ ਦੀ ਬਿਲਕੁਲ ਵੀ ਲੋੜ ਨਹੀਂ ਹੈ ਤੇ ਸਾਰਾ ਇਲਾਜ ਪ੍ਰੋਪਰ ਐਡਵਾਂਸ ਤਰੀਕੇ ਨਾਲ ਇਸ ਹਸਪੀਟਲ 'ਚ ਅਵੇਲੇਬਲ ਹੈ ਜੀ।
ਮਨੀਸ਼ ਜੀ, ਕਿੱਦਾਂ ਲੋਕ ਡਰਦੇ ਨੇ ਕਿ ਆਪਰੇਟ ਕਰਨ ਤੋਂ ਡਰਦੇ ਨੇ, ਆਪਾਂ ਖੁਦ ਡਰਦੇ ਆ ਤੇ ਆਪਰੇਟ ਕਰਨਾ ਪਤਾ ਨਹੀਂ ਕਿੱਦਾਂ ਲੱਗਣਾ, ਚੀਰਾ ਲੱਗਣਾ। ਪਹਿਲੇ ਜਿੱਦਾਂ ਆਪਰੇਟ ਹੁੰਦੇ, ਹੁਣ ਕਿੱਦਾਂ ਦੇ ਆਪਰੇਟ ਹੁੰਦੇ ਆ ਜੀ?
ਤੇ ਹੁਣ ਦਾ ਨਾਮ ਰਹਿ ਗਿਆ ਕਿ ਆਪਰੇਸ਼ਨ ਹੈ। ਪੇਸ਼ੈਂਟ ਆਉਂਦੇ ਹੈ, ਬਿਨਾਂ ਕਿਸੇ ਚੀਰੇ ਦੇ ਸੇਮ ਡੇ ਜਾਂ ਮੈਕਸਿਮਮ 24 ਘੰਟੇ ਰੱਖ ਕੇ ਪੇਸ਼ੈਂਟ ਨੈਕਸਟ ਡੇ ਘਰ ਜਾ ਸਕਦੇ ਹੈ। ਪੱਥਰੀ ਦਾ ਸਾਈਜ਼ ਹੁਣ ਮੈਟਰ ਨਹੀਂ ਕਰਦਾ। ਪਹਿਲਾਂ ਛੋਟੀ ਪੱਥਰੀ ਵਾਸਤੇ ਵੀ ਵੱਡੇ ਚੀਰੇ ਲੱਗਦੇ ਸੀਗੇ, ਹੁਣ ਵੱਡੇ ਤੋਂ ਵੱਡਾ ਸਟੋਨ ਵੀ without any incision, without any cut body ਤੋਂ ਕੱਢਿਆ ਜਾ ਸਕਦਾ ਹੈ। ਸਾਡੇ ਕੋਲ ਐਡਵਾਂਸਡ ਐਂਡੋਸਕੋਪੀ ਤੇ ਲੈਪਰੋਸਕੋਪੀ ਟੈਕਨੀਕਸ ਹੈ, ਲੇਜ਼ਰ ਮਸ਼ੀਨਸ ਅਵੇਲੇਬਲ ਹੈ, ਜਿਹਦੇ ਨਾਲ ਆਪਾਂ without any cut, without any incision ਵੱਡੇ ਤੋਂ ਵੱਡਾ ਸਟੋਨ ਆਰਾਮ ਨਾਲ ਕੱਢ ਸਕਦੇ ਹਾਂ।
ਸੋ ਡਾਕਟਰ ਸਾਹਿਬ, ਇਹ ਕਿਉਂ ਇਹ ਸਟੋਨ ਬਣਦੀ ਹੈ? ਕਿੱਦਾਂ ਦੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ? ਕੀ ਕੀ ਕਰਨਾ ਚਾਹੀਦਾ ਇਹ ਤੋਂ ਬਚਣ ਵਾਸਤੇ?
ਸਟੋਨ ਬਣਨ ਦੇ ਮਲਟੀਪਲ ਰੀਜ਼ਨਸ ਹੁੰਦੇ ਹੈ। ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਅਗਰ ਅਸੀਂ ਪਾਣੀ ਘੱਟ ਪੀ ਰਹੇ ਹਾਂ, that is a major factor for stone formation. ਬਾਕੀ ਇਨਹੈਰੈਂਟ ਕਿਡਨੀ ਦੀ ਮੈਟਾਬੋਲਿਕ ਕੰਡੀਸ਼ਨਸ ਹੈ which lead to stone formation. ਤੇ ਇਸ ਕਰਕੇ ਜੋ ਸਾਡੇ ਹੱਥ 'ਚ ਹੈ ਕਿ ਆਪਾਂ ਪਾਣੀ ਦਾ ਇਨਟੇਕ ਵਧੀਆ ਰੱਖੀਏ, ਜ਼ਿਆਦਾ ਸਪਾਈਸੀ, ਜ਼ਿਆਦਾ ਨਮਕ ਵਾਲੀ ਚੀਜ਼ਾਂ ਘੱਟ ਖਾਈਏ, ਕੈਲਸ਼ੀਅਮ ਬਹੁਤ ਜ਼ਿਆਦਾ ਇਨਟੇਕ ਨਾ ਕਰੀਏ, ਮੋਡਰੇਟ ਅਮਾਉਂਟ ਆਫ ਕੈਲਸ਼ੀਅਮ ਖਾਣਾ ਚਾਹੀਦਾ ਹੈ। ਬਿਲਕੁਲ ਬੰਦ ਵੀ ਨਹੀਂ ਕਰਨਾ ਚਾਹੀਦਾ। ਕਈ ਲੋਕੀ ਡਰ ਜਾਂਦੇ ਕਿ ਸਾਡੇ ਕੈਲਸ਼ੀਅਮ ਕਰਕੇ ਪੱਥਰੀ ਬਣ ਰਹੀ ਹੈ ਤੇ ਅਸੀਂ ਕੈਲਸ਼ੀਅਮ ਬਿਲਕੁਲ ਬੰਦ ਕਰ ਦਈਏ। That is not true, ਠੀਕ ਹੈ, ਉਹ ਮਿਥ ਹੈ। ਤੇ ਕੈਲਸ਼ੀਅਮ ਨਹੀਂ ਖਾਵਾਂਗੇ ਤੇ ਸਾਡੀ ਬੋਨਸ ਗਲ ਜਾਣਗੀਆਂ। ਇਸ ਕਰਕੇ moderate amount of calcium is important ਹੈ ਤੇ ਇਹੀ ਮਤਲਬ ਆਪਾਂ ਕੰਟਰੋਲ ਕਰ ਸਕਦੇ ਹਾਂ ਪੱਥਰੀ ਨੂੰ ਰੋਕਣ ਵਾਸਤੇ।
ਸੋ ਕੀ ਕੀ ਸਾਨੂੰ ਪਰਹੇਜ਼ ਰੱਖਣੇ ਚਾਹੀਦੇ ਨੇ ਵੀ ਐਦਾਂ ਦੀ ਜਿਹੜੀ ਪ੍ਰੋਬਲਮ ਨਾ ਆਏ, ਪਿਸ਼ਾਬ ਦੀ ਜਾਂ ਪੇਟ ਦੀ ਪ੍ਰੋਬਲਮ ਕੋਈ ਨਾ ਐਦਾਂ ਦੀ ਆਏ, ਕਿਹੜੇ ਕਿਹੜੇ ਪਰਹੇਜ਼ ਰੱਖਣੇ ਚਾਹੀਦੇ?
ਦੇਖੋ, ਪਰਹੇਜ਼ ਦੀ ਸਭ ਤੋਂ ਇੰਪੋਰਟੈਂਟ, ਜਿੱਦਾਂ ਮੈਂ ਦੱਸਿਆ ਪਹਿਲਾਂ ਕਿ ਪਾਣੀ ਦਾ ਇਨਟੇਕ ਸਭ ਤੋਂ ਇੰਪੋਰਟੈਂਟ ਹੈ। ਸੈਕੰਡਲੀ, ਰੈਗੂਲਰ ਆਪਣਾ ਚੈੱਕਅਪ ਕਰਾਉਂਦੇ ਰਹੀਏ। ਜਿਹੜਾ ਪੇਨ ਹੋ ਰਹੀ ਹੈ ਬੱਖੀ 'ਚ ਜਾਂ ਪੇਟ 'ਚ, ਉਹਨੂੰ ਇਗਨੋਰ ਨਾ ਕਰੀਏ।
ਯੂਜ਼ਲੀ ਓਲਡ ਏਜ ਵਿੱਚ ਪੇਸ਼ੈਂਟਸ ਕੀ ਕਰਦੇ ਆ ਕਿ ਹਾਂਜੀ, ਪਿਸ਼ਾਬ ਦੀ ਦਿੱਕਤ ਸ਼ੁਰੂ ਹੋ ਜਾਂਦੀ ਹੈ, ਉਹ ਕਹਿੰਦੇ ਇਹ ਤਾਂ ਉਮਰ ਨਾਲ ਹੈਗੀ ਹੈ। ਐਟਲੀਸਟ ਚੈੱਕ ਕਰਵਾਉਣਾ ਚਾਹੀਦਾ ਹੈ ਕਿ ਕਿਉਂ ਹੈਗੀ ਹੈ। ਪ੍ਰੋਸਟੇਟ ਕਿਉਂਕਿ ਕਾਮਨ ਹੈ, 50 ਸਾਲ ਤੋਂ ਬਾਅਦ ਪ੍ਰੋਸਟੇਟ ਦਾ ਸਾਈਜ਼ ਅਮੂਮਨ 80% ਮੇਲਸ ਵਿੱਚ ਵਧਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਉਹਨਾਂ ਨੂੰ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਪਰ ਉਹ ਕਹਿੰਦੇ ਨੇ, ਉਹ ਸਮਝਦੇ ਆ ਕਿ ਪੇਸ਼ੈਂਟ ਨੂੰ ਇਗਨੋਰੈਂਸ ਹੁੰਦੀ ਹੈ, ਉਹ ਸਮਝਦੇ ਇਹ ਤਾਂ ਉਮਰ ਦੇ ਹਿਸਾਬ ਨਾਲ ਹੈ। ਉਮਰ ਦੇ ਹਿਸਾਬ ਨਾਲ ਤਾਂ ਹੈਗਾ ਹੀ ਹੈ, ਪਰ ਉਹਦਾ ਇਲਾਜ ਪੋਸੀਬਲ ਹੈਗਾ ਹੈ। ਇਸ ਕਰਕੇ ਟਾਈਮਲੀ ਟੈਸਟ ਕਰਵਾਉਣਾ ਚਾਹੀਦਾ ਹੈ। ਆਪਣੀ ਸਿਹਤ ਆਪਣੇ ਹੱਥ 'ਚ ਹੈ, ਧਿਆਨ ਰੱਖਣਾ ਚਾਹੀਦਾ ਹੈ।
ਸੋ ਗੱਲਬਾਤ ਕੀਤੀ ਹੈ ਆਪਾਂ, EMC ਦੇ ਮਾਹਿਰ ਡਾਕਟਰ ਨੇ, ਅੱਜ ਹੀ ਉਹਨਾਂ ਦੀ ਜੁਆਇਨਿੰਗ ਹੋਈ ਹੈ ਤੇ ਬੜਾ ਵਧੀਆ ਉਹਨਾਂ ਨੇ ਦੱਸਿਆ ਕਿ ਪਾਣੀ ਜਿਹੜਾ ਹੈ ਜ਼ਿਆਦਾ ਪੀਣਾ ਚਾਹੀਦਾ ਹੈ ਤੇ ਜਿਹੜੀਆਂ ਤਲੀਆਂ ਚੀਜ਼ਾਂ ਨੇ ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਸੋ ਬਹੁਤ ਵਧੀਆ ਜੀ ਉਹਨਾਂ ਨੇ ਸਮਝਾਇਆ ਕਿ ਲੋਕ ਜਿਹੜੇ ਡਰਦੇ ਨੇ ਕਿ ਆਪਰੇਟ ਕਰਨ ਤੋਂ, ਚੀਰਾ ਰਹਿਤ ਜਿਹੜਾ ਹੈ ਆਪਰੇਟ ਹੁੰਦਾ ਹੈ ਤੇ ਉਹਨਾਂ ਨੇ ਸਾਵਧਾਨੀਆਂ ਵੀ ਦੱਸੀਆਂ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਅਪੀਲ ਵੀ ਕੀਤੀ ਹੈ ਲੋਕਾਂ ਨੂੰ, ਡਰਨ ਦੀ ਕੋਈ ਗੱਲ ਨਹੀਂ, ਜੇ ਤੁਹਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ EMC hospital Batala ਦੇ ਵਿੱਚ ਜਿਹੜਾ ਹੈ ਬਹੁਤ ਵਧੀਆ ਆਪਰੇਟ ਹੁੰਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।